ਕੋਈ ਹਿੰਦੂ ਵੀਰ ਸੀ ਤੇ ਧਨਾਢ ਸੀ, ਚੰਗਾ ਸਹਿੰਦਾ ਸੀ, ਭਾਵ ਕਿ ਪੈਸਾ ਚਾਰ ਪੈਸੇ ਜੋੜੇ, ਛਿੱਲੜਾਂ ਜੋੜੀਆਂ ਸਨ ਉਹਨੇ, ਪਰ ਉਹਦੇ ਕੋਈ ਔਲਾਦ ਨਹੀਂ ਸੀ, ਕੋਈ ਪਰਿਵਾਰ ਦੇ ਵਿੱਚ ਉਹਦੇ ਗਾਂਹ ਸਾਂਭਣ ਵਾਲਾ ਨਹੀਂ ਸੀ। ਉਹ ਬੰਦੇ ਦੇ ਦੱਸਣ ਮੁਤਾਬਕ ਕਿ ਮੇਰੇ ਕੋਲੇ 16-17 ਲੱਖ ਰੁਪਈਆ ਜਿਹੜਾ ਮੈਂ ਜੋੜਿਆ ਸੀ ਕਿ ਇਹਦੇ ਵਿੱਚੋਂ ਮੇਰਾ ਘਰ ਪਰਿਵਾਰ ਚੱਲੇਗਾ, ਅਗਾਂਹ ਕੋਈ ਤੰਗੀ ਨਹੀਂ ਆਵੇਗੀ। ਅੱਗੇ ਕੋਈ ਕਾਰ ਵਿਹਾਰ ਨਹੀਂ ਸੀ। ਪਹਿਲਾਂ ਕੋਈ ਵਿਆਜੀ ਲੋਕਾਂ ਨੂੰ ਪੈਸੇ ਦਿੰਦਾ ਸੀ, ਫਿਰ ਅਚਾਨਕ ਕੋਈ ਮਨ ਦੇ ਵਿੱਚ ਖੇਡ ਬਣੀ ਕਿ ਨਹੀਂ ਭਾਈ, ਜਿਨ੍ਹਾਂ ਦੀ ਮਦਦ ਕਰਨੀ ਉੱਦਾਂ ਹੀ ਕਰਨੀ। ਫਿਰ ਉਹ ਇਹ ਚੀਜ਼ ਵੀ ਛੱਡ ਦਿੱਤੀ ਵੀ ਕੋਈ ਨਹੀਂ, ਅਸੀਂ ਹੁਣ ਆਪਣਾ ਹੀ ਗੁਜ਼ਾਰਾ ਕਰਾਂਗੇ, ਕਿਸੇ ਨੂੰ ਪੈਸੇ ਕੀ ਦੇਣੇ ਨੇ। ਇੱਦਾਂ ਦੀ ਕੋਈ ਖੇਡ ਉਹਦੀ ਬਣੀ। ਉਹਦਾ ਇੱਕ ਮਿੱਤਰ ਸੀ, ਜਿਵੇਂ ਆਮ ਕਰਕੇ ਆਪਾਂ ਕਿਸੇ ਨਾਲ ਮੂੰਹ ਮੁਲਾਜ਼ਾ ਰੱਖਦੇ ਹਾਂ, ਚੰਗਾ ਸੀ, ਮਿੱਤਰ ਸੀ, ਉਹ ਵੀ ਚੰਗਾ ਸਹਿੰਦਾ ਸੀ। ਉਹ ਇੱਕ ਦਿਨ ਵੀਰ ਹਿੰਦੂ ਕਹਿੰਦਾ ਕਿ ਮੇਰੇ ਕੋਲੇ ਆ ਕੇ ਕਹਿੰਦਾ ਕਿ ਮੈਨੂੰ ਨਾ 15 ਲੱਖ ਦੀ ਲੋੜ ਹੈ ਅਤੇ ਤੂੰ ਮੇਰੀ ਮਦਦ ਕਰ, ਮੇਰੇ ਬੱਚੇ ਨੇ ਬਾਹਰ ਜਾਣਾ ਅਤੇ ਜਦੋਂ ਉਹ ਕਮਾਊਗਾ ਤਾਂ ਉੱਥੋਂ ਮੈਂ ਤੈਨੂੰ ਥੋੜ੍ਹੇ ਥੋੜ੍ਹੇ ਕਰਕੇ ਮੋੜ ਦਾਂਗਾ। ਉਹ ਹਿੰਦੂ ਵੀਰ ਕਹਿੰਦਾ ਵੀ ਠੀਕ ਆ, ਕੋਈ ਗੱਲ ਨਹੀਂ, ਤੂੰ ਮੇਰੇ ਕੋਲੇ ਪੈਸੇ ਲੈ ਲਾ, ਜਦੋਂ ਤੇਰੇ ਕੋਲ ਹੋਣਗੇ 2 ਸਾਲਾਂ ਨੂੰ, 3 ਸਾਲਾਂ ਨੂੰ, ਹੌਲੀ ਹੌਲੀ ਕਰਕੇ ਤੂੰ ਮੈਨੂੰ ਮੋੜ ਦੀ। ਉਹ ਵੀਰ ਦੱਸਦਾ ਕਿ ਇੱਦਾਂ ਕਰਦਿਆਂ ਕਰਾਉਂਦਿਆਂ 5 ਸਾਲ ਲੰਘ ਗਏ ਪੈਸੇ ਲਿਆਂ ਨੂੰ। ਹੁਣ ਕਹਿੰਦਾ ਮੈਂ ਉਹਦੇ ਕੋਲ ਜਾਂਦਾ ਅਤੇ ਮੈਨੂੰ ਕਹਿ ਦਿੰਦਾ ਮੇਰਾ ਤਾਂ ਬੱਚਾ ਬਹੁਤ ਉੱਥੇ ਤੰਗ ਆ ਅਤੇ ਮੈਂ ਤੈਨੂੰ ਕਿੱਥੋਂ ਪੈਸੇ ਮੋੜਾਂ, ਮੇਰੇ ਕੋਲ ਪੈਸੇ ਨਹੀਂ। ਤੋ ਹਿੰਦੂ ਵੀਰ ਸੋਚਦਾ ਕਿ ਮੇਰੇ ਕੋਲ ਤਾਂ ਇਹੋ ਪੂੰਜੀ ਜੋੜੀ ਸੀ ਜਿਹਦੇ ਨਾਲ ਮੈਂ ਆਪਣਾ ਘਰ ਪਰਿਵਾਰ ਤੋਰਨਾ ਸੀ, ਅਤੇ ਅਚਾਨਕ ਕੋਈ ਇਹੋ ਜਿਹੀ ਖੇਡ ਬਣੀ, ਹਿੰਦੂ ਵੀਰ ਜਿਹੜਾ ਸੀ ਉਹ ਬਿਮਾਰ ਹੋ ਗਿਆ, ਹੋਸਪਿਟਲ ਦਾਖਲ ਹੋਇਆ, ਕੋਈ ਦਿਲ ਦਾ ਉਹਦਾ ਆਪਰੇਸ਼ਨ ਹੋਇਆ, ਸਟੈਂਟ ਵਗੈਰਾ ਉਹਨੂੰ ਪਿਆ, 2-2.5 ਲੱਖ ਦਾ ਖਰਚਾ ਉਹਦਾ ਹੋਇਆ। ਕਹਿੰਦਾ ਮੈਂ ਕਿਤਿਓਂ ਪੈਸੇ ਫੜ ਕੇ ਆਪਣੇ ਉੱਤੇ ਲਾਏ। ਕਹਿੰਦੇ 2 ਕੁ ਮਹੀਨੇ ਮੈਂ ਮੰਜੇ 'ਤੇ ਰਿਹਾ, 2-2.5 ਮਹੀਨਿਆਂ ਬਾਅਦ ਮੈਨੂੰ ਫਿਰ ਕੋਈ ਦਿੱਕਤ ਪਰੇਸ਼ਾਨੀ ਹੋਈ। ਡਾਕਟਰਾਂ ਨੇ ਕਿਹਾ ਵੀ ਭਾਈ ਲੱਖ ਕੁ ਰੁਪਇਆ ਹੋਰ ਲੱਗਣਾ, ਕੋਈ ਤੇਰੇ ਅੰਦਰ ਕੋਈ ਖੇਡ ਵਰਤੀ ਵਾਹਿਗੁਰੂ ਜਾਣੇ। ਉਹ ਵੀ ਉਹਨੇ ਕਿਸੇ ਕੋਲੋਂ ਫੜ ਕੇ ਆਪਣੇ 'ਤੇ ਲਾਇਆ ਅਤੇ ਵਿਆਜੀ ਕਿਸੇ ਕੋਲੋਂ ਫੜ ਲਿਆ। ਹੁਣ ਉਹਦੇ ਕੋਲ ਆਪਣਾ ਕੋਈ ਕੰਮ ਕਾਰ ਨਹੀਂ, ਮੰਜੇ 'ਤੇ ਪਿਆ, ਅਤੇ ਜਦੋਂ ਉਹ ਆਪਣੇ ਮਿੱਤਰ ਨੂੰ ਪੁੱਛਦਾ ਕਿ ਮੈਨੂੰ ਭਾਈ ਪੈਸੇ ਦੇ ਥੋੜ੍ਹੇ ਥੋੜ੍ਹੇ ਕਰਕੇ, ਮੈਂ ਕਿਸੇ ਦੇ ਮੋੜਨੇ ਨੇ, ਅਤੇ ਉਹ ਜਿਹੜਾ ਮਿੱਤਰ ਆ ਉਹਦੇ ਕੋਲ ਇਹੋ ਹੀ ਬਹਾਨਾ, ਮੈਂ ਕੱਲ੍ਹ ਦਿਆਂਗਾ, ਪਰਸੋਂ ਦਿਆਂਗਾ, ਇੱਦਾਂ ਕਰਕੇ ਪੈਸੇ ਨਹੀਂ ਉਹਨੂੰ ਮੋੜੇ। ਹੁਣ ਉਹ ਹਿੰਦੂ ਵੀਰ ਜਿਹੜਾ ਉਹ ਨਾ ਨਿੱਤ ਸਵੇਰੇ ਹੌਲੀ ਹੌਲੀ ਸੈਰ ਕਰਦਾ ਅਤੇ ਉਹ ਕਹਿੰਦਾ ਵੀ ਮੈਂ ਬੜਾ ਦੁਖੀ, ਮੈਂ ਕੀ ਕਰਾਂ, ਵੀ ਕਿੱਧਰ ਨੂੰ ਜਾਵਾਂ, ਵੀ ਹੁਣ ਮੈਂ ਫਸ ਗਿਆ ਹਾਂ, ਪੈਸਾ ਕੋਲ ਕੋਈ ਨਹੀਂ, ਜਿਹਦੇ ਦੇਣੇ ਆ ਉਹ ਰੋਜ਼ ਆਉਂਦਾ ਅਤੇ ਜਿੱਥੋਂ ਲੈਣੇ ਆ ਉਹ ਕੋਈ ਪੱਲਾ ਨਹੀਂ ਫੜਾਉਂਦਾ। ਕਹਿੰਦਾ ਬੜਾ ਚਿੰਤਾ ਝੋਰਾ ਮੈਨੂੰ ਲੱਗ ਗਿਆ ਅਤੇ ਮੇਰੀ ਘਰ ਦੀ ਵੀ ਨਾਲ, ਉਹਨੂੰ ਵੀ ਇਹੋ ਫਿਕਰਾਂ ਨੇ ਖਾ ਲਿਆ ਵੀ ਅਸੀਂ ਚੰਗੇ ਨਾ ਦਿੰਦੇ, ਉਹਦੀ ਮਦਦ ਨਾ ਕਰਦੇ ਤਾਂ ਚੰਗੇ ਰਹਿੰਦੇ। ਅੱਜ ਕੱਲ੍ਹ ਇੱਦਾਂ ਹੀ ਆ ਜੀ, ਜਦੋਂ ਕਿਸੇ ਦੀ ਮਦਦ ਕਰਦੇ ਹਾਂ ਉਦੋਂ ਉਹ ਬੰਦਾ ਖੁਸ਼ ਹੁੰਦਾ ਹੈ, ਪਰ ਜਦੋਂ ਅਸੀਂ ਆਪਣੇ ਪੈਸੇ ਮੰਗਦੇ ਹਾਂ ਉਦੋਂ ਉਹਦਾ ਚਿਹਰਾ, ਉਹਦਾ ਰੰਗ ਢੰਗ, ਉਹਦਾ ਵਰਤਾਰਾ ਕੁਛ ਹੋਰ ਹੁੰਦਾ। ਉਹ ਕਹਿੰਦਾ ਮੈਂ ਨਾ ਸੈਰ ਕਰਦਾ ਸੀ ਪਾਰਕ ਦੇ ਵਿੱਚ ਅਤੇ ਉੱਥੇ ਇੱਕ ਗੁਰਮੁਖ ਬੈਠਾ ਕੋਈ ਸਿੰਘ, ਤੇ ਕਹਿੰਦਾ ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਤਿਕਾਰ ਅਦਬ ਤਾਂ ਕਰਦਾ ਸਾਂ, ਪਰ ਮੈਨੂੰ ਕੋਈ ਬਹੁਤਾ ਗਿਆਨ ਨਹੀਂ ਸੀ ਗੁਰੂ ਨਾਨਕ ਸਾਹਿਬ ਦੇ ਦਰ ਬਾਰੇ, ਪਰ ਇੱਜ਼ਤ ਮੈਂ ਕਰਦਾ ਸਾਂ ਉਹਨਾਂ ਦੀ, ਸਿੱਖਾਂ ਦੀ ਵੀ ਬੜੀ ਸੇਵਾ ਕਰਦੇ ਨੇ। ਕਹਿੰਦੇ ਇੱਕ ਦਿਨ ਨਾ 4-5 ਬੰਦੇ ਉਹਨਾਂ ਦੇ ਕੋਲ ਖੜ੍ਹੇ ਅਤੇ ਉਹ ਕੋਈ ਗੁਰੂ ਮਹਾਰਾਜ ਦੀਆਂ ਗੱਲਾਂ ਕਰਨ ਅਤੇ ਮੈਂ ਵੀ ਖਲੋ ਗਿਆ। ਅਤੇ ਗੱਲਾਂ ਕਰਦਿਆਂ ਕਰਦਿਆਂ ਉਹ ਸਿੰਘ ਕਹਿੰਦਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਨਿਰੰਕਾਰ ਨੇ ਅਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਖੁਦ ਖੁਦਾ ਨੇ, ਉਹ ਤੇ ਸਮਰੱਥ ਸੀ, ਉਹਨਾਂ ਦੀ ਮਹਿਮਾ ਕੌਣ ਕਰ ਸਕਦਾ ਹੈ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਜਿਹੜੇ ਸਿੱਖ ਨੇ, ਮਹਿਮਾ ਤੇ ਉਹਨਾਂ ਦੀ ਨਹੀਂ ਕੀਤੀ ਜਾ ਸਕਦੀ। ਕਹਿੰਦੇ ਇੱਕ ਸਿੱਖ ਹੋਇਆ, ਸਿਰ ਲੱਥ ਸੀ ਯੋਧਾ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਗੱਲ ਚੱਲਦੀ ਕਿ ਉਹਨਾਂ ਦੀ ਮਹਿਮਾ ਕੋਈ ਨਹੀਂ ਕਥਨ ਕਰ ਸਕਦਾ, ਕੋਈ ਜੀਭਾਂ ਨਾਲ ਉਹਨਾਂ ਦੀ ਮਹਿਮਾ ਨਹੀਂ ਕਥਨ ਕਰ ਸਕਦਾ, ਐਸੇ ਮਹਾਨ ਯੋਧੇ ਬਾਬਾ ਦੀਪ ਸਿੰਘ ਸਾਹਿਬ ਹੋਏ ਨੇ। ਉਹ ਕਹਿੰਦੇ ਵੀ ਮੈਂ ਵੇਖਿਆ ਸੀ ਵੀ ਕੋਈ ਸਿੱਖਾਂ ਦੇ ਵਿੱਚ ਇੱਕ ਸਿੰਘ ਹੋਇਆ, ਉਹ ਫੋਟੋ ਦੇਖੀ ਸੀ, ਸੀਸ ਜਿਹੜਾ ਹੱਥ 'ਤੇ ਰੱਖ ਕੇ ਤੇ ਇੱਕ ਫੋਟੋ ਸੀ। ਕਹਿੰਦੇ ਮੈਨੂੰ ਬਹੁਤਾ ਨਹੀਂ ਸੀ ਪਤਾ, ਕਹਿੰਦੇ ਉਹਦਾ ਨਾਂ ਉਹ ਲੈਂਦੇ ਸੀ। ਕਹਿੰਦਾ ਮੇਰੇ ਮਨ ਨੂੰ ਬੜਾ ਸਕੂਨ ਜਿਹਾ ਆਇਆ ਉਹ ਗੱਲਾਂ ਸੁਣ ਕੇ। ਕਹਿੰਦਾ ਅਗਲੇ ਦਿਨ ਮੈਂ ਫਿਰ ਸੈਰ 'ਤੇ ਗਿਆ ਤਾਂ ਉਹ ਮੈਨੂੰ ਗੁਰਸਿੱਖ ਫਿਰ ਮਿਲਿਆ, ਉਹਦੇ ਨਾਲ ਇੱਕ ਸਿੰਘ ਹੋਰ ਬੈਠਾ ਅਤੇ ਮੈਂ ਵੀ, ਮੇਰੇ ਮਨ 'ਚ ਲੱਗਾ ਵੀ ਮੈਂ ਇਹਨੂੰ ਬੁਲਾਵਾਂ। ਕਹਿੰਦੇ ਮੈਂ ਉਹਨਾਂ ਨੂੰ ਖੁਦ ਕਿਹਾ ਵੀ ਕੱਲ੍ਹ ਮੈਂ ਤੁਹਾਡੀ ਗੱਲ ਸੁਣੀ, ਮੈਨੂੰ ਬੜਾ ਆਨੰਦ ਜਿਹਾ ਆਇਆ ਜੀ, ਮੈਨੂੰ ਸ਼ਾਂਤੀ ਆਈ, ਅੱਜ ਵੀ ਕੋਈ ਬਚਨ ਸੁਣਾਓ। ਕਹਿੰਦੇ ਉਹ ਬਚਨ ਸੁਣਾਉਂਦਿਆਂ ਸੁਣਾਉਂਦਿਆਂ ਉਹ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਕਰਦੇ ਸੀ ਅਤੇ ਕਹਿੰਦੇ ਮੈਂ ਨਾ ਅਚਾਨਕ ਹੀ ਕਹਿੰਦਾ ਮੇਰੇ ਮਨ ਨੂੰ ਨਾ ਚਿੰਤਾ ਝੋਰਾ ਜਿਹਾ ਲੱਗ ਗਿਆ ਅਤੇ ਮੈਨੂੰ ਉਹ ਪੁੱਛਦੇ ਕੀ ਗੱਲ ਹੋਈ ਵੀ ਤੁਸੀਂ ਇੱਕਦਮ ਹੀ ਸ਼ਾਂਤ ਜਿਹੇ ਹੋ ਗਏ ਹੋ, ਕੀ ਗੱਲ ਹੈ? ਅਤੇ ਕਹਿੰਦੇ ਮੈਂ ਉਹਨਾਂ ਨੂੰ ਦੱਸਿਆ ਵੀ ਗੁਰਮੁਖਾ ਮੈਂ ਇੱਦਾਂ ਕਿਸੇ ਨੂੰ ਪੈਸੇ ਦਿੱਤੇ, ਉਹ ਹੁਣ ਮੇਰੇ ਮੋੜਦਾ ਨਹੀਂ ਅਤੇ ਮੇਰੇ ਘਰੇ ਬਹੁਤ ਦਿੱਕਤ ਆ ਅਤੇ ਬੜੀ ਪਰੇਸ਼ਾਨੀ ਆ, ਰੋਟੀ ਤੋਂ ਵੀ ਆਪਾਂ ਤੰਗ ਹੋ ਗਏ ਹਾਂ ਅਤੇ ਮੈਂ ਹੁਣ ਕੋਈ ਕੰਮ ਕਰਨ ਜੋਗਾ ਨਹੀਂ, ਜਿਹੜੇ ਮੈਂ ਜੋੜੇ ਸੀ ਉਹ ਮੈਂ ਉਹਨੂੰ ਦੇ ਤੇ, ਉਹ ਹੁਣ ਕੋਈ ਪੱਲਾ ਨਹੀਂ ਫੜਾਉਂਦਾ। ਕਹਿੰਦੇ ਉਹ ਮੈਨੂੰ ਉਹ ਸਿੰਘ ਨੇ ਕਿਹਾ ਵੀ ਤੂੰ ਫਿਕਰ ਨਾ ਕਰ, ਤੁਸੀਂ ਇੱਦਾਂ ਕਰੋ ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਜਾਓ। ਅਤੇ ਉਹ ਹਿੰਦੂ ਵੀਰ ਕਹਿੰਦਾ ਕਿ ਮੈਂ ਕਿਵੇਂ ਜਾਵਾਂ, ਮੈਂ ਤਾਂ ਦਿਲ ਦਾ ਮਰੀਜ਼ ਹਾਂ, ਐਡੀ ਦੂਰ ਸਫ਼ਰ ਨਹੀਂ ਕਰ ਸਕਦਾ। ਉਹ ਲੁਧਿਆਣੇ ਦੇ ਸੀਗੇ। ਕਹਿੰਦਾ ਵੀ ਮੈਂ ਹੁਣ ਕਿੱਦਾਂ ਜਾਊਂਗਾ, ਫਿਰ ਸਾਰੀ ਦਿਹਾੜੀ ਲੰਘ ਜਾਂਦੀ, ਮੇਰੇ ਸਰੀਰ ਦੇ ਵਿੱਚ ਇੰਨੀ ਵਾਹ ਨਹੀਂ। ਅਤੇ ਕਹਿੰਦੇ ਉਹ ਗੁਰਸਿੱਖ ਮੈਨੂੰ ਕਹਿੰਦਾ ਵੀ ਜੇ ਉੱਥੇ ਨਹੀਂ ਜਾ ਸਕਦਾ ਤਾਂ ਫਿਰ ਇੱਦਾਂ ਕਰ, ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਲੈ ਆ ਘਰੇ, ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਵੱਡੀ ਕਰਾ ਕੇ ਇੱਕ ਲਾ, ਉਹਦੇ ਅਗਾੜੀ ਜੋਤ ਜਗਾਇਆ ਕਰ, ਧੂਫ ਦਿਆ ਕਰ ਅਤੇ ਜਪਜੀ ਸਾਹਿਬ ਦਾ ਪਾਠ ਕਰਕੇ ਅਤੇ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲੈ ਕੇ ਅਰਦਾਸ ਕਰਿਆ ਕਰ ਵੀ ਬਾਬਾ ਜੀ ਮੇਰੇ ਹੱਕ ਦੇ ਪੈਸੇ ਸੀ, ਮੈਨੂੰ ਵਾਪਸ ਮਿਲ ਜਾਣ। ਅਤੇ ਉਹ ਕਹਿੰਦਾ ਵੀ ਠੀਕ ਆ, ਇਹ ਵੀ ਮੈਂ ਕਰਕੇ ਵੇਖਦਾ। ਕਹਿੰਦੇ ਮੇਰੇ ਮਨ 'ਚ ਨਾ ਉਹਦੇ ਗੱਲਾਂ ਵਿਚਾਰਾਂ ਦੀ ਬੜੀ ਖਿੱਚ ਜਿਹੀ, ਮਤਲਬ ਗੰਢ ਵੱਜੀ ਕਿ ਨਹੀਂ, ਭਰੋਸਾ ਵੱਜਾ ਵੀ ਨਹੀਂ ਹੋ ਸਕਦਾ ਕਿ ਬਾਬਾ ਦੀਪ ਸਿੰਘ ਸਾਹਿਬ ਮੇਰੇ ਪੈਸੇ ਉਸ ਬੰਦੇ ਕੋਲੋਂ ਲੈ ਕੇ ਦੇ ਦੇਣ। ਕਹਿੰਦੇ ਮੈਂ ਅਚਨਚੇਤ ਹੀ ਘਰੇ ਆਇਆ, ਘਰ ਦੀ ਨੂੰ ਮੈਂ ਕਿਹਾ ਵੀ ਅੱਜ ਮੈਨੂੰ ਇੱਕ ਸਿੱਖ ਮਿਲਿਆ ਅਤੇ ਉਹਨੇ ਮੈਨੂੰ ਕਿਹਾ ਵੀ ਬਾਬਾ ਦੀਪ ਸਿੰਘ, ਉਹ ਘਰ ਦੀ ਕਹਿੰਦੀ ਵੀ ਮੈਂ ਸੁਣਿਆ ਬਾਬਾ ਦੀਪ ਸਿੰਘ ਬਾਰੇ ਵੀ ਆਪਣੇ ਮੁਹੱਲੇ ਦੇ ਵਿੱਚ ਜਿੰਨੀਆਂ ਬੀਬੀਆਂ ਉਹ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦੀਆਂ।
ਵੀ ਕਹਿੰਦੇ ਵੀ ਸੀਸ ਲੱਥੇ ਤੋਂ ਬਿਨਾਂ, ਸੀਸ ਤੋਂ ਬਿਨਾਂ ਲੜੇ ਨੇ ਉਹ, ਐਸੇ ਮਹਾਨ ਉਹਨਾਂ ਦੇ ਵਿੱਚ ਸੂਰਮੇ ਹੋਏ। ਪਰ ਸਾਨੂੰ ਬਹੁਤਾ ਗਿਆਨ ਨਹੀਂ, ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਪੁੱਛ ਲਓ, ਉਹ ਨਾ ਹੋਵੇ ਅਸੀਂ ਨਰਾਦਰੀ ਕਰਦੇ ਰਹੀਏ। ਕਹਿੰਦੇ ਵੀ ਉਹ ਹਿੰਦੂ ਵੀਰ ਜਿਹੜਾ ਕਹਿੰਦਾ ਕਿ ਮੈਂ ਫੋਟੋ ਲੈ ਆਇਆ, ਘਰੇ ਲਾਈ, ਬੜਾ ਸਤਿਕਾਰ ਅਦਬ ਨਾਲ ਰੱਖੀ ਅਤੇ ਜੋਤ ਉਹਦੇ ਅਗਾੜੀ ਸ਼ੁਰੂ ਕਰਤੀ ਰੋਜ਼ ਜਗਾਉਣੀ। ਕਹਿੰਦੇ ਜੋਤ ਜਗਾਉਂਦਾ ਰਿਹਾ ਅਤੇ ਬਾਬਾ ਦੀਪ ਸਿੰਘ ਸਾਹਿਬ ਅਗਾੜੀ ਅਰਦਾਸ ਕਰਦਾ ਰਿਹਾ। ਕਹਿੰਦੇ ਵੀ ਮੇਰੇ ਕੋਲ ਬਹੁਤਾ ਟਾਈਮ ਬੈਠਾ ਨਹੀਂ ਸੀ ਜਾਂਦਾ, ਮੈਂ ਜਪਜੀ ਸਾਹਿਬ ਹਿੰਦੀ 'ਚ ਗੁਟਕਾ ਲਿਆਇਆ, ਗੁਟਕਾ ਸਾਹਿਬ, ਅਤੇ ਉੱਥੋਂ ਪਾਠ ਕਰਦਾ ਸੀ ਅਤੇ ਮੇਰੇ ਕੋਲ ਬਹੁਤਾ ਚੌਂਕੜਾ ਨਹੀਂ ਸੀ ਲੱਗਦਾ, ਬੈਠਾ ਨਹੀਂ ਸੀ ਜਾਂਦਾ, ਸਰੀਰ ਦੁਖਦਾ ਸੀ। ਅਤੇ ਕਹਿੰਦੇ ਮੈਂ ਨਾ ਅਰਦਾਸ ਕੀਤੀ ਵੀ ਬਾਬਾ ਦੀਪ ਸਿੰਘ ਸਾਹਿਬ ਜੀ, ਵੀ ਮੇਰੇ ਕੋਲ ਬਹੁਤਾ ਚਿਰ ਬਹਿ ਕੇ ਪਾਠ ਨਹੀਂ ਹੁੰਦਾ, ਵੀ ਮੇਰੇ ਸਰੀਰ 'ਚ ਹੁਣ ਇੰਨੀ ਵਾਹ ਨਹੀਂ ਰਹੀ। ਕਹਿੰਦੇ ਮੈਂ ਅਰਦਾਸ ਕਰਕੇ ਉੱਠਿਆ, ਪ੍ਰਸ਼ਾਦਾ ਛਕਿਆ ਅਤੇ ਮੈਂ ਨਾ ਬੈਠਾ ਬੈਠਾ ਹੀ ਇੱਦਾਂ ਅੱਖ ਮੇਰੀ ਲੱਗ ਗਈ ਅਤੇ ਮੈਨੂੰ ਕੋਈ ਕਹਿ ਰਿਹਾ, ਕੋਈ ਉਹ ਸਰਦਾਰ ਬੰਦਾ ਮੇਰੇ ਸੁਪਨੇ 'ਚ ਆਇਆ, ਮੈਨੂੰ ਕਹਿ ਰਿਹਾ ਕਿ ਜੇ ਤੇਰੇ ਕੋਲ ਜਪਜੀ ਸਾਹਿਬ ਦਾ ਪਾਠ ਬਹੁਤਾ ਚਿਰ ਨਹੀਂ ਪੜ੍ਹਿਆ ਜਾਂਦਾ, ਤੂੰ ਇਕੱਲਾ ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ ਕਹਿ ਲਿਆ ਕਰ। ਉਹ ਕਹਿੰਦੇ ਵੀ ਇੱਕਦਮ ਮੇਰੀ ਅੱਖ ਖੁੱਲ੍ਹੀ ਅਤੇ ਮੈਂ ਸੋਚਿਆ ਵੀ ਮੈਂ ਹੁਣੇ ਤੇ ਅਰੇ ਘੰਟਾ 2 ਘੰਟੇ ਪਹਿਲਾਂ ਅਰਦਾਸ ਕੀਤੀ, ਵੀ ਇਹ ਕੌਤਕ ਕੀ ਹੋਇਆ, ਇਹੋ ਜਿਹਾ ਕਿਹੋ ਜਿਹਾ ਸੁਪਨਾ ਆਇਆ। ਕਹਿੰਦਾ ਮੇਰੇ ਮਨ 'ਚ ਨਾ ਭਰੋਸਾ ਜਿਹਾ ਬੱਝਾ ਵੀ ਨਹੀਂ ਹੁਣ ਮੈਂ ਫਿਰ ਇਹੋ, ਕਹਿੰਦਾ ਫਿਰ ਮੈਂ ਤੁਰਦਾ ਫਿਰਦਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਇੱਦਾਂ ਹੀ ਕਰੀ ਜਾਣਾ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਇਹੋ ਜਿਹੀ ਰਟਨ ਮੇਰੀ ਚੜ੍ਹ ਗਈ ਰਸਨਾ ਦੇ ਉੱਤੇ। ਅਤੇ ਕਹਿੰਦੇ ਕਰਦਿਆਂ ਕਰਦਿਆਂ ਨਾ ਮੈਨੂੰ ਹੌਲੀ ਹੌਲੀ ਬੈਰਾਗ ਜਿਹਾ ਆਉਣ ਲੱਗ ਪਿਆ, ਇੱਦਾਂ ਲੱਗਣਾ ਮੇਰੇ ਕੋਲ ਕੋਈ ਖਲੋਤਾ, ਇਹੋ ਜਿਹੀ ਕਹਿੰਦੇ ਮੇਰੀ ਬਣ ਗਈ। ਫਿਰ ਮੇਰੇ ਚਾਅ ਬਣ ਗਿਆ ਵੀ ਮੈਂ ਹੁਣ ਗੁਰਦੁਆਰੇ ਜਾਇਆ ਕਰਾਂ। ਕਹਿੰਦਾ ਮੈਂ ਨਿੱਤ ਸਵੇਰੇ ਸੈਰ ਕਰਦਿਆਂ ਕਰਦਿਆਂ ਗੁਰਦੁਆਰੇ ਚੱਲ ਜਾਣਾ, ਦਰਸ਼ਨ ਕਰਕੇ ਮਹਾਰਾਜ ਦੇ ਵਾਪਸ ਆ ਜਾਣਾ। ਮੈਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਪਿਆ ਵੀ ਗੁਰੂ ਸਾਹਿਬ ਕੀ ਨੇ, ਵੀ ਅਜੇ ਤੱਕ ਸਾਰੀ ਜ਼ਿੰਦਗੀ ਅਸੀਂ ਉੱਦਾਂ ਹੀ ਲੰਘਾ ਦਿੱਤੀ, ਮਹਾਰਾਜ ਦਾ ਸੱਚੇ ਪਾਤਸ਼ਾਹ ਸਾਡੇ ਘਰ ਨੇ, ਸਾਡੇ ਲਾਗੇ ਨੇ, ਅਤੇ ਅਸੀਂ ਕਿੱਥੇ ਲੱਭਣ ਡਏ ਹਾਂ। ਅਤੇ ਕਹਿੰਦੇ ਮੈਂ ਨਾ ਇੱਕ ਦਿਨ ਬਾਬਾ ਦੀਪ ਸਿੰਘ ਸਾਹਿਬ ਅੱਗੇ ਰੋ ਕੇ ਅਰਦਾਸ ਕੀਤੀ, ਬਾਬਾ ਜੀ ਪੈਸਾ ਕੋਲ ਕੋਈ ਨਹੀਂ ਅਤੇ ਉਹ ਬੰਦਾ ਮੋੜਦਾ ਨਹੀਂ ਪੈਸੇ, ਮਹਾਰਾਜ ਇੱਕ ਤਾਂ ਮੇਰਾ ਮਿੱਤਰ ਹੈ, ਮੈਂ ਬਹੁਤਾ ਕਹਿ ਨਹੀਂ ਸਕਦਾ, 6-7 ਸਾਲ ਹੋ ਗਏ ਆ, ਬੜਾ ਦੁਖੀ ਹਾਂ। ਕਹਿੰਦੇ ਮੈਂ ਅਰਦਾਸ ਕੀਤੀ ਰੋ ਕਰਲੋ ਕੇ ਕਿ ਵੀ ਉਹ ਜਿਹੜੇ ਬੰਦੇ ਨੂੰ ਮੈਂ ਪੈਸੇ ਦੇਣੇ, ਜਿਹਨੇ ਮੇਰੇ ਇਲਾਜ ਲਈ ਮੈਂ ਜਿਹਦੇ ਕੋਲ ਲੈ ਕੇ ਲਾਏ ਸੀ, ਉਹ ਇੱਕ ਦਿਨ ਅਰਦਾਸ ਕੀਤੀ, ਕਹਿੰਦੇ ਮੈਂ ਸ਼ਾਮਾਂ ਨੂੰ ਬਾਹਰ ਚਲਾ ਗਿਆ ਅਤੇ ਉਹ ਬੰਦਾ 4-5 ਬੰਦੇ ਨਾਲ ਲੈ ਕੇ ਆ ਰਿਹਾ, ਜਿਹਨੂੰ ਮੈਂ ਪੈਸੇ ਦੇਣੇ ਸੀ, ਜਿਹਦੇ ਕੋਲ ਲੈ ਕੇ ਮੈਂ ਆਪਣੇ ਇਲਾਜ 'ਤੇ ਲਵਾਏ ਸੀ। ਉਹ ਕਹਿੰਦਾ ਵੀ ਤੂੰ ਮੈਨੂੰ, ਉਹਨੇ ਬੜਾ ਮਾੜਾ ਚੰਗਾ ਬੋਲਿਆ ਮੇਰੇ ਮੁਹੱਲੇ ਦੇ ਸਾਰੇ ਬੰਦਿਆਂ ਸਾਹਮਣੇ। ਕਹਿੰਦਾ ਮੈਂ ਉਹਦੇ ਅਗਾੜੀ ਹੱਥ ਹੀ ਜੋੜੇ ਵੀ ਕੋਈ ਗੱਲ ਨਹੀਂ, ਵੀ ਮੈਂ ਤੇਰੇ ਭਾਈ ਪੈਸੇ ਮੋੜ ਦਾਂਗਾ, ਵੀ ਤੂੰ ਮੈਨੂੰ ਥੋੜ੍ਹੇ ਦਿਨ ਦੇ। ਕਹਿੰਦੇ ਵੀ ਮੈਂ ਕਿਤੇ ਜਾ ਰਿਹਾ ਸੀ, ਮੈਂ ਵਾਪਸ ਆ ਕੇ ਅਤੇ ਬਾਬਾ ਦੀਪ ਸਿੰਘ ਸਾਹਿਬ ਜੀ ਫੋਟੋ ਅੱਗੇ ਬੈਠ ਕੇ ਬੜਾ ਰੋਇਆ ਵੀ ਬਾਬਾ ਜੀ ਵੀ ਮੁਹੱਲੇ 'ਚ ਮੇਰੀ ਬਣੀ ਸੀ, ਪਰ ਅੱਜ ਮੇਰੀ ਸਾਰੀ ਜਿਹੜੀ ਖਰਾਬ ਹੋ ਗਈ, ਮਾਸਾ ਵੀ ਇੱਜ਼ਤ ਜਿਹੜੀ ਮੁਹੱਲੇ 'ਚ ਨਹੀਂ ਰਹੀ। ਮੇਰਾ ਪੜਦਾ ਬਣਿਆ ਸੀ, ਲੋਕੀ ਕਹਿੰਦੇ ਸੀ ਵੀ ਚੰਗਾ ਸ਼ਾਹ ਆ, ਪਰ ਮਹਾਰਾਜ ਜੀ ਅੱਜ ਮੈਂ ਕੰਗਾਲ ਹੋ ਗਿਆ। ਕਹਿੰਦੇ ਇੱਦਾਂ ਮੈਂ ਰੋ ਕੇ ਬਾਬਾ ਦੀਪ ਸਿੰਘ ਅਗਾੜੀ ਅਰਦਾਸ ਕੀਤੀ। ਅਤੇ ਉਸ ਤੋਂ ਬਾਅਦ ਕਹਿੰਦੇ ਵੀ ਮੈਂ ਨਾ ਇੱਦਾਂ ਹੀ ਬੈਠਾ ਬਿਠਾਇਆ ਸੌਂ ਗਿਆ ਅਤੇ ਮੈਨੂੰ ਸੁਪਨਾ ਆਇਆ, ਫਿਰ ਤੋਂ ਸੁਪਨਾ ਆਇਆ। ਸੁਪਨੇ ਦੇ ਵਿੱਚ ਮੈਨੂੰ ਕੋਈ ਕਹਿ ਰਿਹਾ ਕਿ ਤੂੰ ਫਿਕਰ ਨਾ ਕਰ, ਤੂੰ ਚਿੰਤਾ ਝੋਰਾ ਨਾ ਕਰਿਆ ਕਰ। ਉਹਨਾਂ ਨੇ ਇੱਕ ਪੰਕਤੀ ਬੋਲੀ, ਕਹਿੰਦੇ ਸੁਪਨੇ ਦੇ ਵਿੱਚ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ। ਕਹਿੰਦੇ ਮੈਂ ਇਹ ਪੰਕਤੀ ਨਾ ਤਾਂ ਕਿਤੇ ਪੜ੍ਹੀ ਸੀ, ਨਾ ਕਦੀ ਸੁਣੀ ਸੀ। ਕਹਿੰਦੇ ਸੁਪਨੇ ਦੇ ਵਿੱਚ ਜਿਹੜੀ ਪੰਕਤੀ ਆਈ, ਕਹਿੰਦੇ ਵੀ ਮੈਂ ਨਾ ਅਗਲੇ ਦਿਨ ਜਦੋਂ ਗਿਆ ਤਾਂ ਉਹ ਗੁਰਸਿੱਖ ਨੂੰ ਲੱਭਦਾ ਫਿਰਾਂ, ਜਿਹੜੇ ਸਿੰਘ ਨੇ ਮੈਨੂੰ ਕਿਹਾ ਇਹ ਫੋਟੋ ਲੈ ਆ, ਉਹ ਮੈਨੂੰ ਮਿਲੇ ਨਾ। ਕਹਿੰਦੇ ਵੀ ਮੈਂ 4-5 ਦਿਨ ਲੱਭਿਆ, ਮੈਨੂੰ ਨਹੀਂ ਮਿਲਿਆ। ਫਿਰ ਮੈਂ ਗੁਰੂ ਘਰ ਜਾ ਕੇ ਪਾਠੀ ਸਿੰਘ ਨੂੰ ਕਿਹਾ ਕਿ ਬਾਬਾ ਜੀ ਆਹ ਪੰਕਤੀ ਜਿਹੜੀ ਆ ਲੈਣ ਆ, ਇਹ ਕਿੱਥੇ ਲਿਖੀ ਆ, ਵੀ ਮੈਨੂੰ ਕਿਤੋਂ ਪਤਾ ਲੱਗੀ ਆ। ਕਹਿੰਦੇ ਉਹ ਮੈਨੂੰ ਗ੍ਰੰਥੀ ਸਿੰਘ ਨੇ ਕਿਹਾ ਵੀ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਇਹ ਦਰਜ ਹੈ ਤੁਕ। ਉਹ ਕਹਿੰਦਾ ਵੀ ਧੰਨ ਹੈ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਅੰਗ ਸੰਗ ਆ, ਮੈਨੂੰ ਸੱਚੇ ਪਾਤਸ਼ਾਹ ਨੇ ਦੱਸੀ। ਉਹ ਕਹਿੰਦੇ ਵੀ ਕਿਵੇਂ ਦੱਸੀ? ਕਹਿੰਦੇ ਵੀ ਮੈਨੂੰ ਸੁੱਤਿਆਂ ਸੁਪਨਾ ਆਇਆ, ਇਹ ਪੰਕਤੀ ਉਹਨਾਂ ਨੇ ਮੈਨੂੰ ਬੋਲੀ ਵੀ ਤੂੰ ਫਿਕਰ ਨਾ ਕਰਿਆ ਕਰ, ਤੇਰੇ ਸਾਰੇ ਕਾਰਜ ਸਿੱਧ ਹੋਣਗੇ। ਅਤੇ ਉਹ ਇੰਨੀ ਗੱਲ ਕਹਿ ਕੇ ਕਹਿੰਦੇ ਮੈਂ ਦਰਸ਼ਨ ਮਹਾਰਾਜ ਦੇ ਕਰਕੇ ਅਤੇ ਵਾਪਸ ਆ ਗਿਆ। ਜਦੋਂ ਕਹਿੰਦੇ ਮੈਂ ਘਰ ਨੂੰ ਤੁਰਿਆ ਆ ਰਿਹਾ ਤਾਂ ਮੇਰੇ ਮਨ ਦੇ ਵਿੱਚ ਚੱਲ ਰਹੀ ਵੀ ਚਿੰਤਾ, ਉਹ ਮਹਾਰਾਜ ਕਹਿੰਦੇ ਨਾ ਕਰ, ਅਤੇ ਚਿੰਤਾ ਮੈਨੂੰ ਬੜੀ ਆ, ਦਿਨ ਮੈਂ ਬੰਦੇ ਕੋਲ 10 ਲਏ ਨੇ, ਉਹਨਾਂ 10 'ਚ ਕਿੱਦਾਂ ਪੈਸੇ ਮੋੜਾਂਗਾ, ਕਿੱਥੋਂ ਮੋੜਾਂਗਾ। ਘਰ ਨੂੰ ਆ ਗਏ, ਕਰਦਿਆਂ ਕਰਾਉਂਦਿਆਂ ਜਿਹੜੇ 10 ਦਿਨ ਲਏ ਸੀ ਉਹ ਪੂਰੇ ਹੋ ਗਏ, ਜਿੱਦਾਂ ਅੱਜ 10ਵਾਂ ਦਿਨ ਸੀ। ਅਤੇ ਕਹਿੰਦੇ ਵੀ ਮੈਂ ਆਪਣੀ ਘਰ ਦੀ ਨੂੰ ਕਿਹਾ ਵੀ ਤੂੰ ਕੋਈ ਬੂਹਾ ਖੜਕਾਊਗਾ ਤਾਂ ਖੋਲ੍ਹੀਂ ਨਾ, ਅਤੇ ਮੈਂ ਕਿਤੇ ਚੱਲ ਜਾਂਦਾ ਵਾਂ ਅਤੇ ਮੈਂ ਕੱਲ੍ਹ ਨੂੰ ਆਊਂਗਾ, ਅਗਲੇ ਨੂੰ ਵੀ ਹੋ ਜਾਊਗਾ ਵੀ ਘਰੇ ਨਹੀਂ ਆ ਬੰਦਾ, ਅਤੇ ਤੂੰ ਕਹਿ ਦੀ ਕਿਤੇ ਉਹ ਪੈਸੇ ਲੈਣ ਗਏ ਆ, ਕੱਲ੍ਹ ਨੂੰ ਜਾਂ ਪਰਸੋਂ ਆਉਣਗੇ, ਫਿਰ ਆਪਾਂ ਵੇਖ ਲਵਾਂਗੇ। ਕਹਿੰਦੇ ਇਹੋ ਜਿਹੀ ਮੈਂ ਵਿਚਾਰ ਬਣਾਈ। ਅਤੇ ਕਹਿੰਦੇ ਅਜੇ ਮੈਂ ਘਰੋਂ ਤੁਰਨ ਲੱਗਾ ਸੀ, ਧੰਨ ਬਾਬਾ ਦੀਪ ਸਿੰਘ ਦੀ ਫੋਟੋ ਅੱਗੇ ਮੱਥਾ ਟੇਕਿਆ ਵੀ ਬਾਬਾ ਜੀ ਹੋ ਸਕਿਆ ਕੀ ਪਤਾ ਮੈਂ ਦਰਬਾਰ ਸਾਹਿਬ ਹੀ ਤੁਹਾਡੇ ਦਰਸ਼ਨਾਂ ਨੂੰ ਕਰ, ਅੰਮ੍ਰਿਤਸਰ ਸਾਹਿਬ ਹੀ ਆ ਜਾਵਾਂ ਦਰਸ਼ਨ ਕਰਨ। ਕਹਿੰਦੇ ਮੈਂ ਅਰਦਾਸ ਕਰਕੇ ਆਪਣੇ ਗੇਟ ਤੋਂ ਬਾਹਰ ਨਿਕਲਿਆ, ਅੱਗੋਂ ਉਹੀ ਮਿੱਤਰ ਜਿਹੜਾ ਤੁਰਿਆ ਆ ਰਿਹਾ, ਉਹ ਮੈਨੂੰ ਕਹਿੰਦਾ ਆ ਜਾ ਭਰਾਵਾ, ਵੀ ਮੈਂ ਤੇਰੇ ਕੋਲ ਮਾਫੀ ਮੰਗਦਾ, ਵੀ ਮੈਂ ਤੇਰੇ ਕੋਲ 2 ਸਾਲ ਦਾ ਵਕਤ ਲੈ ਕੇ ਅਤੇ 7-8 ਸਾਲ ਲੰਘਾ ਦਿੱਤੇ, ਵੀ ਤੂੰ ਮੈਨੂੰ ਮਾਫ ਕਰੀਂ, ਆਹ ਆਪਣੇ ਪੈਸੇ ਲੈ ਲਾ, ਜਿਹੜਾ ਤੇਰਾ ਵਿਆਜ ਤੂੰ ਨਹੀਂ ਮੇਰੇ ਕੋਲ ਲੈਣਾ ਮੈਂ ਉਹ ਵੀ ਤੈਨੂੰ ਦੇਵਾਂਗਾ। ਉਹ ਵੀ ਕਹਿੰਦਾ ਪੈਸੇ ਮੈਨੂੰ ਉਹ ਸਾਰੇ ਹੀ ਪੈਸੇ ਮੋੜ ਕੇ ਚਲਾ ਗਿਆ। ਅਤੇ ਕਹਿੰਦੇ ਮੇਰੇ ਹਿਰਦੇ ਦੇ ਵਿੱਚ ਐਸਾ ਪ੍ਰੇਮ ਬਾਬਾ ਦੀਪ ਸਿੰਘ ਸਾਹਿਬ ਬਾਰੇ ਬਣਿਆ, ਐਸਾ ਪਿਆਰ ਉਹਨਾਂ ਨਾਲ ਪੈ ਗਿਆ ਕਿ ਧੰਨ ਬਾਬਾ ਦੀਪ ਸਿੰਘ ਪਹਿਲੇ ਦਿਨ ਤੋਂ ਹੀ ਮੇਰੇ ਨਾਲ, ਬੇਸ਼ੱਕ ਮੈਂ ਉਹਨਾਂ ਨੂੰ ਜਾਣਦਾ ਨਹੀਂ ਸੀ ਪਰ ਉਹ ਮੈਨੂੰ ਜਾਣਦੇ ਸੀ। ਪਹਿਲੇ ਦਿਨ ਤੋਂ ਹੀ ਬਾਬਾ ਦੀਪ ਸਿੰਘ ਸਾਹਿਬ ਨੇ ਮੇਰਾ ਸਾਥ ਦਿੱਤਾ, ਮੇਰੇ ਨਾਲ ਰਹੇ। ਅਤੇ ਜਿਹੜਾ ਮੇਰਾ ਲਾਸਟ ਦਿਨ ਸੀ, ਜਿੱਦਣ ਮੈਂ ਉਹਨਾਂ ਕੋਲ ਸਮਾਂ ਲਿਆ ਸੀ ਅਤੇ ਮੈਂ ਘਰ ਛੱਡ ਕੇ ਆਪਣਾ ਕਿਤੇ ਓਹਲੇ ਹੋਣ ਲੱਗਾ ਸੀ, ਪਰ ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਹੋਣ ਨਹੀਂ ਦਿੱਤਾ।
ਕਹਿੰਦੇ ਮੈਂ ਸਾਰੀ ਵਾਰਤਾਲਾਪ ਉਹ ਬੰਦੇ ਨੂੰ ਦੱਸੀ ਵੀ ਭਲਿਆ ਮੈਂ ਇੰਨਾ ਕੁ ਦੁਖੀ, ਇੰਨਾ ਕੁ ਪਰੇਸ਼ਾਨ ਹਾਂ, ਅਤੇ ਪਰ ਮੈਨੂੰ ਜਿਹੜਾ ਦਿੱਤਾ ਹੈ ਉਹ ਬਾਬੇ ਦੀਪ ਸਿੰਘ ਨੇ ਦਿੱਤਾ, ਅਤੇ ਤੂੰ ਵੀ ਉਹਦੇ ਦਰ 'ਤੇ ਜਾਇਆ ਕਰ ਜੇ ਕੋਈ ਤੈਨੂੰ ਦਿੱਕਤ ਪਰੇਸ਼ਾਨੀ ਆਵੇ। ਕਹਿੰਦੇ ਉਦੋਂ ਬਾਬਾ ਜੀ ਨੇ ਮੇਰੀ ਲਾਜ ਰੱਖੀ। ਉਹ ਬੰਦਾ ਘਰੇ ਆਇਆ, ਉਹਨੂੰ ਮੈਂ ਜਿਹੜੇ ਉਹਦੇ ਪੈਸੇ ਬਣਦੇ ਸੀ ਉਹ ਦਿੱਤੇ, ਆਪਣੇ ਪੈਸੇ ਮੈਂ ਆਪ ਸਾਂਭੇ। ਅਤੇ ਬਾਬਾ ਦੀਪ ਸਿੰਘ ਸਾਹਿਬ ਅਗਾੜੀ ਮੈਂ ਅਤੇ ਮੇਰੀ ਘਰ ਦੀ ਨੇ ਅਰਦਾਸ ਕੀਤੀ ਵੀ ਬਾਬਾ ਜੀ ਤੁਸੀਂ ਧੰਨ ਹੋ, ਹਾਜ਼ਰ ਨਾਜ਼ਰ ਹੋ, ਕਿਤੇ ਨਹੀਂ ਗਏ। ਬੇਸ਼ੱਕ ਸੰਸਾਰ ਕਹਿੰਦਾ ਕਿ ਉਦੋਂ ਜੰਗ ਹੋਈ ਸੀ, ਬਾਬਾ ਜੀ ਸ਼ਹੀਦ ਹੋ ਕੇ ਅਤੇ ਸੱਚਖੰਡ ਚਲੇ ਗਏ, ਪਰ ਨਹੀਂ ਬਾਬਾ ਜੀ ਤੁਸੀਂ ਹਾਜ਼ਰ ਨਾਜ਼ਰ ਹੋ, ਤੁਸੀਂ ਇੱਥੇ ਹੀ ਹੋ, ਇਸੇ ਧਰਤੀ 'ਤੇ ਹੋ, ਜਿਹੜਾ ਕੋਈ ਤੁਹਾਨੂੰ ਯਾਦ ਕਰਦਾ ਉੱਥੇ ਤੁਸੀਂ ਹਾਜ਼ਰ ਹੋ ਕੇ ਉਹਦਾ ਕਾਰਜ ਕਰਦੇ ਹੋ। ਕਹਿੰਦੇ ਉਸ ਦਿਨ ਤੋਂ ਬਾਅਦ ਸਾਡਾ ਪ੍ਰੇਮ ਬਣਿਆ, ਅਸੀਂ ਦੋਵੇਂ ਜੀ ਮਹੀਨੇ 'ਚ ਇੱਕ ਦਿਨ ਜਾਂ ਦੋ ਵਾਰ ਬਾਬਾ ਦੀਪ ਸਿੰਘ ਦੇ ਸਥਾਨ ਦੇ ਦਰਸ਼ਨ ਜ਼ਰੂਰ ਕਰਨ ਜਾਂਦੇ ਹਾਂ। ਕਹਿੰਦੇ ਅਸੀਂ ਹਿੰਦੂ ਹੋ ਕੇ ਅਸੀਂ ਹਿੰਦੂ ਸੀ, ਸਾਨੂੰ ਫਿਰ ਵੀ ਬਾਬਾ ਦੀਪ ਸਿੰਘ ਸਾਹਿਬ ਨੇ ਇੰਨਾ ਪਿਆਰ ਪ੍ਰੇਮ ਦਿੱਤਾ, ਸਾਡਾ ਕਾਰਜ ਕੀਤਾ। ਉਸ ਦਿਨ ਤੋਂ ਸਾਡੇ ਮਨ 'ਚ ਇੱਛਾ ਬਣੀ ਵੀ ਅਸੀਂ ਬਾਬਾ ਦੀਪ ਸਿੰਘ ਦੇ ਦਰ 'ਤੇ ਜਾਇਆ ਕਰੀਏ, ਪਹਿਲਾਂ ਸਿੱਖੀ ਬਾਰੇ ਵੇਖ ਲਈਏ, ਸਿੱਖੀ ਕਿੱਦਾਂ ਦੀ ਹੈ, ਕਿਵੇਂ ਹੈ, ਫਿਰ ਮਹਾਰਾਜ ਕਿਰਪਾ ਕਰੇ ਸਾਨੂੰ ਅੰਮ੍ਰਿਤ ਵੀ ਜਿਹੜਾ ਛਕਣਾ ਹੈ ਉਹ ਅਸੀਂ ਜ਼ਰੂਰ ਛਕਾਂਗੇ ਅਤੇ ਬਾਬਾ ਦੀਪ ਸਿੰਘ ਸਾਹਿਬ ਦੇ ਲੜ ਲੱਗਾਂ। ਉਹ ਹਿੰਦੂ ਵੀਰ ਦਾ ਕਥਨ ਸੀ ਕਿ ਅੱਜ ਮੇਰੇ ਨਾਲ 15-20 ਬੰਦੇ ਨੇ ਇਹੋ ਜਿਹੇ, ਉਹ ਵੀ ਹਿੰਦੂ ਨੇ ਜਿਹੜੇ ਬਾਬਾ ਦੀਪ ਸਿੰਘ ਸਾਹਿਬ ਨੂੰ ਮੰਨਣ ਲੱਗ ਪਏ ਨੇ, ਉਹਨਾਂ ਦੇ ਵੀ ਕਾਰਜ ਸਿੱਧ ਹੋ ਰਹੇ ਨੇ। ਐਸੇ ਮਹਾਨ ਯੋਧੇ, ਐਸੇ ਮਹਾਨ ਪਰਉਪਕਾਰੀ ਸਾਧੂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਭਾਈ। ਧੰਨ ਬਾਬਾ ਦੀਪ ਸਿੰਘ ਸਾਹਿਬ ਨੂੰ ਹਮੇਸ਼ਾ ਯਾਦ ਰੱਖੋ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਸਿੱਖੜੇ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀ ਸਾਨੂੰ ਭਾਵੇਂ ਕੋਈ ਯਾਦ ਕਰੇ ਨਾ ਕਰੇ, ਪਰ ਸਾਡੇ ਸਿੱਖਾਂ ਦੇ ਵਿੱਚ ਐਸੀ ਕਲਾ ਵਰਤੇਗੀ ਨਾਮ ਦੀ ਕਿ ਸਾਡੇ ਸਿੱਖਾਂ ਦੇ ਨਾਮ ਜੁੱਗਾਂ ਜੁੱਗਾਂ ਤੱਕ ਯਾਦ ਰਹਿਣਗੇ। ਤਾਂ ਤੁਸੀਂ ਸੱਚ ਜਾਣਿਓ, ਧੰਨ ਭਾਈ ਤਾਰੂ ਸਿੰਘ ਸਾਹਿਬ ਜੀ, ਧੰਨ ਭਾਈ ਬਚਿੱਤਰ ਸਿੰਘ ਸਾਹਿਬ ਜੀ, ਇਹ ਵੱਡੇ ਵੱਡੇ ਯੋਧੇ ਸੂਰਮੇ, ਧੰਨ ਧੰਨ ਬਾਬਾ ਜੀਵਨ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਉਦੇ ਸਿੰਘ ਸਾਹਿਬ ਜੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਇਹ ਮਹਾਰਾਜ ਦੇ ਸਿੱਖਾਂ ਦੇ ਮਹਾਰਾਜ ਤੋਂ ਵੱਡੇ ਨਾਂ ਹੋਏ ਨੇ। ਸਤਿਗੁਰ ਦਾ ਬਚਨ ਸੀ ਕਿ ਸਾਡੇ ਸਿੱਖੜਾਂ ਨੂੰ, ਸਾਡੇ ਸਿੱਖੜਿਆਂ ਨੂੰ ਸਾਰੀ ਦੁਨੀਆ ਪੂਜੇਗੀ। ਇਹ ਮਹਾਨ ਖੇਡ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਜੀ ਨੇ ਆਪਣੇ ਪੰਥ ਨੂੰ ਬਖਸ਼ੀ ਹੈ। ਸਤਿਗੁਰ ਤੇ ਪਰਉਪਕਾਰੀ ਹੈ ਨਹੀਂ ਨੇ, ਸਤਿਗੁਰ ਦੇ ਸਿੱਖਾਂ ਦੇ ਵਿੱਚ ਐਸੀਆਂ ਕਲਾਂ ਕਿ ਸਾਰਿਆਂ ਦੇ ਕਾਰਜ ਰਾਸ ਕਰਨੇ ਨੇ। ਭਾਈ ਸ਼ਹੀਦਾਂ ਸਿੰਘਾਂ ਦਾ ਸਤਿਕਾਰ ਅਦਬ ਕਰੋ, ਜੇ ਕੁਛ ਚੰਗਾ ਨਹੀਂ ਬੋਲ ਸਕਦੇ ਮਾੜਾ ਵੀ ਨਾ ਬੋਲੋ, ਤੇ ਜੇ ਕੋਈ ਤੁਹਾਨੂੰ ਕੋਈ ਦੁੱਖ ਤਕਲੀਫ ਹੈ ਮਹਾਰਾਜ ਸੱਚੇ ਪਾਤਸ਼ਾਹ 'ਤੇ ਭਰੋਸਾ ਰੱਖ ਕੇ ਮਹਾਰਾਜ ਦੇ ਦਰ ਜਾਓ, ਧੰਨ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰੋ। ਹੁਣ ਸੋਚਣ ਵਾਲੀ ਤੇ ਵਿਚਾਰਨ ਵਾਲੀ ਗੱਲ ਹੈ ਕਿ ਉਹ ਹਿੰਦੂ ਵੀਰ ਤੇ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਵੀ ਨਹੀਂ ਗਿਆ, ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਅੱਗੇ ਹੀ ਅਰਜ਼ਾਂ ਕਰਦਾ ਰਿਹਾ, ਤਾਂ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹਨਾਂ ਦੇ ਕਾਰਜ ਜਿਹੜੇ ਸਿੱਧ ਕਰਦੇ।
ਸੋ ਭਲਿਓ, ਬਾਣੀ ਦੇ ਲੜ ਲੱਗੋ, ਸ਼ਹੀਦਾਂ ਨੂੰ ਸਤਿਕਾਰ ਦਿਓ, ਸ਼ਹੀਦਾਂ ਨੂੰ ਯਾਦ ਰੱਖੋ। ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਘਰਾਂ ਦੇ ਵਿੱਚ ਸੁੱਖ ਬਰਕਤਾਂ ਭੇਜਣਗੇ, ਗੁਰਸਿੱਖੀ ਜੀਵਨ ਮਿਲੇਗਾ, ਉੱਚਾ ਸੁੱਚਾ ਜੀਵਨ ਮਿਲੇਗਾ। ਜਿਹੜੇ ਦੁੱਖਾਂ ਦਲਿੱਦਰਾਂ ਦੇ ਵਿੱਚ ਅੱਜ ਰੋਂਦੇ ਫਿਰਦੇ ਹਾਂ, ਉਹਨਾਂ ਦੁੱਖਾਂ ਕਲੇਸ਼ਾਂ ਦੇ ਵਿੱਚੋਂ ਕੱਢਣ ਵਾਲੇ ਇਹ ਸਾਧੂਆਂ ਦੇ ਚਰਨਾਂ ਵਿੱਚ ਨਮਸਕਾਰ ਕਰੀਏ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।